ਇਹ 2 ਤਰੀਕ ਨੂੰ ਇੱਕ ਇਨਸੀਡੈਂਟ ਗੇਟ ਹਕੀਮਾਂ ਦੇ ਵਿੱਚ ਰਿਪੋਰਟ ਹੋਇਆ ਸੀਗਾ, ਜਿਸ ਦੇ ਵਿੱਚ ਇੱਕ ਦਿਗਵਿਜੇ ਨਾਂ ਦਾ ਵਿਅਕਤੀ ਸੀਗਾ, ਜਿਸ ਤੋਂ ਕਰੀਬ 1:15 ਵਜੇ ਇੱਕ ਮੋਬਾਈਲ Redmi Note Pro ਸੀਗਾ, ਜਿਹੜਾ ਦੋ ਵਿਅਕਤੀਆਂ ਵੱਲੋਂ ਜਿਹੜਾ ਸਨੈਚ ਕੀਤਾ ਗਿਆ ਸੀਗਾ। ਉਸ ਤੇ ਜਿਹੜਾ ਮੁਕੱਦਮਾ ਦਰਜ ਕਰਕੇ ਸਾਡੀ ACP central, SHO gate Hakima ਤੇ ਚੌਂਕੀ ਇੰਚਾਰਜ ਅਨਗੜ੍ਹ ਵੱਲੋਂ ਇਸ ਚੀਜ਼ ਨੂੰ ਜਿਹੜਾ ਟਰੇਸ ਕਰਦਿਆਂ ਹੋਇਆ ਦੋ ਵਿਅਕਤੀਆਂ ਨੂੰ ਨੋਮੀਨੇਟ ਕਰਕੇ ਉਹਨੂੰ ਅਰੈਸਟ ਕੀਤਾ ਗਿਆ ਹੈ। ਇਸ ਦੇ ਵਿੱਚ ਦੋ ਦੋਸ਼ੀ ਰਾਹੁਲ ਸਿੰਘ ਉਰਫ ਰਾਹੁਲ ਤੇ ਲਵਪ੍ਰੀਤ ਸਿੰਘ ਉਰਫ ਰੂਬਲ, ਇੱਕ ਦਸ਼ਮੇਸ਼ ਕਲੋਨੀ ਜਿਹੜਾ ਝਬਾਲ ਰੋਡ ਦਾ ਰਹਿਣ ਵਾਲਾ ਹੈ ਤੇ ਇੱਕ ਭਰਾੜੀਵਾਲ ਦਾ ਰਹਿਣ ਵਾਲਾ ਹੈ। ਇਹਨਾਂ ਨੇ ਜਿਹੜੀ ਇਹ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇਸ ਤੋਂ ਜਿਹੜਾ ਖੋਹ ਕੀਤਾ ਹੋਇਆ ਮੋਬਾਈਲ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਹੈ। ਇਸ ਤੋਂ ਇਲਾਵਾ ਇਹਨਾਂ ਕੁਝ ਦਿਨ ਪਹਿਲਾਂ ਡੀ ਡਿਵੀਜ਼ਨ ਦੇ ਵਿੱਚ ਵੀ ਇੱਕ ਲੇਡੀ ਕੋਲੋਂ ਜਿਹੜੀ ਮੋਬਾਈਲ ਖੋਹ ਦੀ ਵਾਰਦਾਤ ਹੋਈ ਸੀਗੀ, ਜਿਸ ਤੇ ਮੁਕੱਦਮਾ ਦਰਜ ਕੀਤਾ ਗਿਆ ਸੀਗਾ। ਉਹ ਵੀ ਇਹਨਾਂ ਦੋਨਾਂ ਵਿਅਕਤੀਆਂ ਵੱਲੋਂ ਹੀ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਜੇ ਉਹ ਜਿਹੜਾ ਖੋਹਿਆ ਹੋਇਆ ਮੋਬਾਈਲ ਆ, ਉਹ ਵੀ ਇਸ ਟੀਮ ਵੱਲੋਂ ਬਰਾਮਦ ਕੀਤਾ ਗਿਆ ਹੈ। ਮਾਨਯੋਗ ਸੀਪੀ ਸਾਹਿਬ ਵੱਲੋਂ ਜਿਹੜੀਆਂ ਸਾਨੂੰ ਸਾਰਿਆਂ ਨੂੰ ਇੱਕ ਸਖਤ ਨਿਰਦੇਸ਼ ਦਿੱਤੇ ਗਏ ਨੇ ਵੀ ਜਿਹੜਾ ਵੀ ਕੋਈ ਪੈਟੀ ਅਫੈਂਸ ਹੈ, ਭਾਵੇਂ ਉਹ ਥੈਫਟ ਹੈ, ਭਾਵੇਂ ਉਹ ਸਨੈਚਿੰਗ ਆ, ਉਹ ਜਦੋਂ ਹੀ ਰਿਪੋਰਟ ਹੁੰਦੀ ਆ, ਇਮੀਡੀਏਟਲੀ ਉਹਨੂੰ ਰਜਿਸਟਰ ਕਰਕੇ ਉਸ ਦੇ ਉੱਤੇ ਐਕਸ਼ਨ ਲੈਣਾ। ਤੇ ਉਹ ਇਸੇ ਤੇ ਕਾਰਵਾਈ ਕਰਦਿਆਂ ਸਾਡੀ ਟੀਮ ਨੇ ਜਿਹੜਾ ਵਾ ਇਹ ਸਨੈਚਰਸ ਜਿਹੜੇ ਆ ਦੋਵੇਂ, ਉਹਨਾਂ ਨੂੰ ਅਰੈਸਟ ਕੀਤਾ ਹੈ। ਤੇ ਅਰੈਸਟ ਕਰਨ ਤੋਂ ਬਾਅਦ ਜਿਹੜੇ ਆ ਦੋ ਵਾਰਦਾਤਾਂ ਇਹਨਾਂ ਟਰੇਸ ਕਰ ਲਈਆਂ ਨੇ। ਇਹ ਹੋਰ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ, ਜਿਸ ਸੰਬੰਧੀ ਜਿਹੜਾ ਹੋਰ ਬਰਾਮਦਗੀ ਵੀ ਜਿਹੜੀ ਆ ਕਰਨ ਲਈ ਸਾਡੀਆਂ ਟੀਮਾਂ ਗਈਆਂ ਹੋਈਆਂ ਨੇ।
ਸਰ, ਕਿਹੜੇ ਕਿਹੜੇ ਏਰੀਏ 'ਚ ਵਾਰਦਾਤਾਂ ਕਰਦੇ ਸਰ?
ਇਹ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਦੋ ਜਿਹੜੇ ਮੁਕੱਦਮੇ ਆ, ਇੱਕ ਡੀ ਡਿਵੀਜ਼ਨ ਦਾ ਟਰੇਸ ਹੋਇਆ ਇਸ ਤੋਂ ਤੇ ਇੱਕ ਗੇਟ ਹਕੀਮਾਂ ਦਾ ਟਰੇਸ ਹੋਇਆ। ਇਹ ਇਨਰ ਸਿਟੀ ਦੇ ਵਿੱਚ ਜਾਂ ਆਊਟਸਕਰਟਸ ਜਿਹੜੀ ਇੱਧਰਲੀ ਸਿਟੀਜ਼ ਦੀ ਆ, ਉਧਰ ਵਾਰਦਾਤਾਂ ਕਰਦੇ ਸੀਗੇ। ਹੋਰ ਵੀ ਦੋ ਵਾਰਦਾਤਾਂ ਇਹਨਾਂ ਮੰਨੀਆਂ ਨੇ, ਉਸ ਤੇ ਵੀ ਸਾਡੀਆਂ ਟੀਮਸ ਜਿਹੜੀਆਂ ਵਰਕਆਊਟ ਕਰ ਰਹੀਆਂ ਨੇ ਤੇ ਰਿਕਵਰੀ ਕਰਨ ਗਈਆਂ ਨੇ।
ਬੇਸਿਕਲੀ ਕੀ ਕੰਮ ਕੀ ਕਰਦੇ ਸੀ?
ਇਹ ਦੋਵੇਂ ਵਿਹਲੇ ਨੇ ਜੀ, ਇਹ ਕੋਈ ਕੰਮ ਕਾਰ ਨਹੀਂ ਕਰਦੇ, ਪਲੱਸ 2 ਵੀ ਨਹੀਂ ਪੜ੍ਹੇ ਤੇ ਇਹ ਜਿਹੜੇ ਵਿਹਲੇ ਹੋਣ ਕਰਕੇ ਜਿਹੜਾ ਵਾ ਇਸ ਬਾਹਰ ਜਿਹੜੀ ਕ੍ਰਾਈਮ ਵਾਲੀ ਦੁਨੀਆ ਦੇ ਵਿੱਚ ਇਹਨਾਂ ਪੈਰ ਰੱਖ ਲਿਆ।
ਸਰ, ਨਸ਼ਾ ਨੁਸ਼ਾ ਕਰਨ ਦੇ ਆਦੀ ਹੈ?
ਅਜੇ ਇਹਨਾਂ ਨੂੰ ਅਸੀਂ ਪੜਤਾਲ ਕਰ ਰਹੇ ਹਾਂ ਇਹਦਾ, ਇਹਨਾਂ ਦਾ ਅਸੀਂ ਟੈਸਟ ਵੀ ਕਰਾਵਾਂਗੇ ਕਿ ਇਹ ਕੀ ਨਸ਼ਾ ਕਰਨ ਦੇ ਆਦੀ ਨੇ ਜਾਂ ਕਿਹਨਾਂ ਕਾਰਨਾਂ ਕਰਕੇ ਜਿਹੜਾ ਇਹਨਾਂ ਕੰਮ ਕਰਨਾ ਸ਼ੁਰੂ ਕੀਤਾ।
ਪਹਿਲਾਂ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਨਹੀਂ, ਫਿਲਹਾਲ ਅਜੇ ਤੱਕ ਤੇ ਕੋਈ ਸਾਹਮਣੇ ਨਹੀਂ ਆਈ, ਬਾਕੀ ਫਿਰ ਵੀ ਇਹਨਾਂ ਦਾ ਰਿਕਾਰਡ ਪੜਤਾਲ ਕੀਤਾ ਜਾ ਰਿਹਾ ਹੈ।
ਕੀ ਕੀ ਸਮਾਨ ਸਰ ਬਰਾਮਦ ਹੋਇਆ ਇਹਨਾਂ ਕੋਲੋਂ?
ਇਹਨਾਂ ਕੋਲ ਦੋ ਮੋਬਾਈਲ ਜਿਹੜੇ ਖੋਏ ਆ, ਉਹ ਬਰਾਮਦ ਹੋਏ ਨੇ, ਜਿਹੜੇ ਦੋ ਇਨਸੀਡੈਂਟ ਜਿਹੜੇ ਆ ਡੀ ਡਿਵੀਜ਼ਨ ਦਾ, ਇੱਕ ਜਿਹੜਾ ਗੇਟ ਹਕੀਮਾਂ ਦਾ, ਇਹਨਾਂ ਦੋਵਾਂ ਦੇ ਇਹਨਾਂ ਦੇ ਜਿਹੜਾ ਮੁਕੱਦਮਾ ਦਰਜ ਕਰਕੇ ਉਹਨਾਂ ਦੇ ਅਰੈਸਟ ਪਾਈ ਗਈ ਆ।
ਕਾਰਵਾਈ ਕੀਤੀ ਗਈ ਇਹਨਾਂ ਤੇ?
ਜਿਹੜੇ ਡੀ ਡਿਵੀਜ਼ਨ ਵਾਲਾ ਮੁਕੱਦਮਾ ਵਾ, ਉਹ ਵੀ ਟਰੇਸ ਕਰਕੇ ਉਸ ਦੇ ਵਿੱਚ ਵੀ ਇਹਨਾਂ ਦੀ ਅਰੈਸਟ ਪਾਈ ਜਾਵੇਗੀ।
ਠੀਕ।
ਸਰ, ਇਹ ਲੁੱਟਾਂ ਖੋਹਾਂ ਕਰਕੇ ਗਾਂਹ ਕਿਸੇ ਨੂੰ ਵੇਚਦੇ ਸੀ, ਉਹ ਕੋਈ ਪਤਾ ਲੱਗਾ?
ਆ ਬਿਲਕੁਲ ਜੀ, ਜਿਨ੍ਹਾਂ ਨੂੰ ਇਹ ਵੇਚਦੇ ਸੀਗੇ, ਜਿਨ੍ਹਾਂ ਨੇ ਨੋਇੰਗਲੀ ਇਸ ਚੀਜ਼ ਨੂੰ ਜਿਹੜਾ ਵਾ ਚੋਰੀ ਦੀ ਚੀਜ਼ ਸਮਝ ਕੇ ਖਰੀਦਿਆ, ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ।
ਲਓ।